ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਸਬਜ਼ੀ ਰਿਲੇਟਡ ਵੀਡੀਓ ਪਾਉਂਦੇ ਰਹਿੰਦੇ ਹਾਂ। ਜਿਹੜੇ ਵੀਰਾਂ ਕੋਲੇ ਵੀਡੀਓ ਜਾਂਦੀ ਹੈ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ। ਆਪਣਾ ਅੱਜ ਮੂਲੀ ਤੇ ਦੁਬਾਰਾ ਗੱਲ ਕਰਦੇ ਹਾਂ ਜੀ ਇਹਦੀ ਸਪਰੇਅ ਬਾਰੇ। ਇਹਨੂੰ ਜੀ ਛੋਟੀ ਛੋਟੀ ਨੂੰ ਸੁੰਡੀ, ਮੱਛਰ ਤੇ ਫੰਗਸ, ਤਿੰਨ ਚੀਜ਼ਾਂ ਬਹੁਤ ਜ਼ਿਆਦਾ ਅਟੈਕ ਕਰਦੀਆਂ, ਕਿਉਂ ਅਗੇਤੀ ਮੂਲੀ ਲੱਗੀ ਹੈ ਤੇ ਜੇ ਇਹਨੂੰ ਪਾਣੀ ਜ਼ਿਆਦਾ ਲੱਗ ਜੇ, ਪਾਣੀ ਦਾ ਵੀ ਧੱਕਾ ਲੱਗਦਾ। ਸੁੰਡੀ ਵਾਸਤੇ ਜੀ ਆਪਾਂ ਪ੍ਰੋਕਲੈਨ ਇੱਕ ਪੁਆਇੰਟ ਨੌਂ ਜਾਂ ਕੋਰਾਜਨ ਕਰ ਸਕਦੇ ਹਾਂ, ਤੇ ਤੇਲੇ ਵਾਸਤੇ ਉਸੀਨ, ਉਲਾਲਾ ਤੇ ਅਕਟਾਰਾ, ਜਿਹੜੀਆਂ ਆਪਾਂ ਨੂੰ ਰਿਕੁਆਇਰਮੈਂਟ ਹੁੰਦੀਆਂ ਆਪਾਂ ਕਰ ਉਹ ਕਰ ਸਕਦੇ ਹਾਂ ਜਾਂ ਮਿਲਦੀਆਂ। ਇਹ ਤੇ ਚਿੱਟਾ ਮੱਛਰ ਅਟੈਕ ਬਹੁਤ ਕਰਦਾ। ਫੰਗਸ ਵਾਸਤੇ ਜੀ ਆਪਾਂ ਕੁਛ ਟੂਡੀਓ ਜਾਂ ਐਮਸਟਾਰੀ ਕਰ ਕਰਾਂਗੇ ਜੀ। ਤੇ ਬੈਸਟ ਫੰਗੀਸਾਈਡ ਹੈ। ਇਹਦੀ ਜੜ 'ਚ ਮਤਲਬ ਜੜ ਕਣੀਓ ਇਹ ਕਈ ਵਾਰੀ ਖਰਾਬ ਹੋਣ ਲੱਗ ਜਾਂਦੀ ਹੈ, ਉਹਦੇ ਵਾਸਤੇ ਆਪਾਂ ਐਮਸਟਾਰ ਹੀ ਕਰ ਰਹੇ ਹਾਂ। ਤੇ ਤੇ ਜਾਂ ਇਹਦੇ ਧੱਬੇ ਪੈਣ ਲੱਗ ਜਾਂਦੇ ਇਹਦੇ ਪੱਤਿਆਂ ਤੇ, ਹਲਕੇ ਹਲਕੇ ਚਿੱਟੇ ਹੋਣ ਲੱਗ ਜਾਂਦੇ ਆ। ਆਪਣੇ ਇਹ ਚੀਜ਼ ਦੇ ਆਪਾਂ ਇੱਕ ਤੋਂ ਪਹਿਲਾਂ ਇਹਨੂੰ ਫੰਗੀਸਾਈਡ ਦੇ ਚੁੱਕੇ ਹਾਂ ਤੇ ਉਸ ਕਰਕੇ ਉਹ ਦੇਣਾ ਜ਼ਰੂਰੀ ਹੈ। ਇਹ ਚੀਜ਼ਾਂ ਇਹਨੂੰ ਜ਼ਰੂਰੀ ਹੈ ਜੀ। ਮੰਨ ਲਓ ਤਿੰਨ ਚਾਰ ਚੀਜ਼ਾਂ ਇਹ ਸਪਰੇਹਾਂ ਜਿਹੜੀਆਂ ਇਹਨੂੰ ਰਿਪੀਟ ਕਰਨੀਆਂ ਚਾਹੀਦੀਆਂ। ਮੱਛਰ ਵੀ ਇਹਨੂੰ ਜ਼ਿਆਦਾ ਰਹਿੰਦਾ, ਕਿਉਂ ਖੇਤੀ ਇਹ ਛੋਟੀ ਹੈ, ਚਾਲੀ ਤੋਂ ਪੰਤਾਲੀ ਪੰਜਾਹ ਦਿਨਾਂ ਦੀ ਖੇਤੀ ਹੈ ਇਹ, ਤੇ ਇਹਨੂੰ ਹਰ ਪੰਜ ਤੋਂ ਛੇ ਦਿਨਾਂ ਬਾਅਦ ਸਪਰੇਹਾਂ ਰਿਪੀਟ ਕਰਨੀਆਂ ਪੈਂਦੀਆਂ ਤਾਂ ਜੋ ਇਹ ਖਰਾਬ ਨਾ ਹੋਵੇ। ਤੇ ਆਪਣੀ ਗਰੋਥ ਸਾਰੀ ਚੈੱਕ ਕਰਾ ਦੇ ਭਰਾ, ਦੁਬਾਰੇ ਦਿਖਾ ਦੇ। ਤੇ ਆਪਾਂ ਇਹਨੂੰ ਚੌਥੇ ਤੋਂ ਪੰਜਵੇਂ ਦਿਨ ਆਪਾਂ ਤੇਲੇ ਵਾਲੀ ਤੇ ਸੁੰਡੀ ਵਾਲੀ ਤੇ ਫੰਗੀਸਾਈਡ ਆਪਾਂ ਦੇ ਰਹੇ ਹਾਂ ਜੀ। ਆਪਣੀ ਵੀਡੀਓ ਵਧੀਆ ਲੱਗਦੀਆਂ, ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ ਦੋਸਤੋ।